ਇਹ ਜਿੰਨੇ ਵੀ ਤਕੜੇ ਬੰਦਾ ਹੁੰਦਾ ਕੋਈ ਵੀ, ਉਹੀ ਇਲੈਕਸ਼ਨ ਦੇ ਵਿੱਚ ਖੜ ਸਕਦਾ।
ਦੇਖੋ, ਹਰਪਾਲ ਚੀਮਾ ਜੀ ਨੇ, ਉਹ ਵੀ ਗਰੀਬ ਘਰੋਂ ਨੇ, ਠੀਕ ਹੈ ਜੀ। ਲਾਭ ਸਿੰਘ ਗੋਗੇ, ਹੋਰ ਕਈ ਨੇ ਲੀਡਰ ਆਮ ਪਾਰਟੀ 'ਚ ਜਿਹੜੇ ਗਰੀਬ ਘਰਾਂ ਚੋਂ ਉੱਠ ਕੇ ਗਏ ਨੇ। ਉਹਨਾਂ ਨੇ ਐਲਾਨ ਕਰਿਆ ਸੀ ਚੰਨੀ ਸਾਹਿਬ ਨੇ ਵੀ ਹਰ ਇੱਕ ਗਰੀਬ ਨੂੰ ਬਾਲਿਆਂ ਵਾਲੇ ਸੱਤਾਂ ਦੇ ਪੈਸੇ ਪਾਵਾਂਗੇ। ਅਗਰ ਉਹ ਇਹ ਜੇ ਆ ਜਾਂਦਾ, ਖੈਰ ਹੋ ਜਾਂਦਾ।
ਸੁਣਿਆ, ਕੀ ਕਹੋ, ਜਿਹੜੇ ਉਮੀਦਵਾਰ ਖੜੇ ਨੇ ਉਹਦੇ ਵੋਟਾਂ ਦੇ ਵਿੱਚ, ਤੁਹਾਨੂੰ ਕੀ ਲੱਗਦਾ ਵੀ ਕਿਹੋ ਜਿਹਾ ਉਮੀਦਵਾਰ ਚਾਹੀਦਾ ਆਪਾਂ ਨੂੰ?
ਅਸੀਂ ਤਾਂ ਜੀ ਦੇਖੋ ਸੁਖਪਾਲ ਸਿੰਘ ਖਹਿਰੇ ਨੂੰ ਵੋਟ ਪਾਵਾਂਗੇ ਤਨੋਂ ਮਨੋਂ ਲਾ ਕੇ। ਹੁਣ ਦੇਖੋ ਇਹ ਮੂਹਰੇ ਆ ਰਹੇ ਨੇ, ਹੁਣ ਇਹਨਾਂ ਦਾ ਬਦਲਾਅ ਦੇਖ ਲੈਂਦੇ ਆਪਾਂ, ਠੀਕ ਹੈ। ਪਹਿਲਾਂ ਇਹਨਾਂ ਨੂੰ ਵੋਟਾਂ ਪਾ ਕੇ ਦੇਖ ਲਈਆਂ, ਇਹਨਾਂ ਦਾ ਬਦਲਾਅ ਦੇਖ ਲਿਆ, ਹੁਣ ਸੁਖਪਾਲ ਸਿੰਘ ਖਹਿਰਾ ਜੀ ਨੇ, ਉਹਨਾਂ ਨੂੰ ਵੋਟ ਪਾਵਾਂਗੇ, ਉਹਨਾਂ ਦਾ ਬਦਲਾਅ ਦੇਖ ਲਾਂਗੇ।
ਇੱਕ ਜਿਹੜੀਆਂ ਪਾਰਟੀਆਂ ਬਦਲ ਕੇ ਆ ਰਹੇ ਨੇ ਉਮੀਦਵਾਰ, ਉਹਨਾਂ ਨੂੰ ਅੱਗੇ ਦਿੱਤਾ ਜਾਂਦਾ, ਪਹਿਲ ਕੀਤੀ ਜਾਂਦੀ ਆ, ਉਹਨੂੰ ਕਿਵੇਂ ਦੇਖਦੇ ਹੋ? ਬਦਲਾਅ ਬਹੁਤ ਤੇਜ਼ੀ ਨਾਲ ਹੋ ਰਿਹਾ ਇਸ ਵਾਰ, ਪਾਰਟੀਆਂ ਬਦਲ ਕੇ ਆ ਰਹੇ ਨੇ ਜਿਹੜੇ ਉਮੀਦਵਾਰ।
ਬਦਲਾਅ ਤਾਂ ਆਇਆ ਜੀ, ਤੁਸੀਂ ਐਂ ਦੇਖੋ ਵੀ ਕਿਸੇ ਵੀ ਇਲਾਕੇ ਦੇ ਵਿੱਚ ਦੇਖ ਲਓ, ਕਿਸੇ ਵੀ ਜ਼ਿਲ੍ਹੇ ਦੇ ਵਿੱਚ ਦੇਖ ਲਓ, ਕੋਈ ਗਰੀਬ ਘਰੋਂ ਇਲੈਕਸ਼ਨ ਨਹੀਂ ਲੜ ਸਕਦਾ। ਇਹ ਜਿੰਨੇ ਵੀ ਤਕੜੇ ਬੰਦਾ ਹੁੰਦਾ ਕੋਈ ਵੀ, ਉਹੀ ਇਲੈਕਸ਼ਨ ਦੇ ਵਿੱਚ ਖੜ ਸਕਦਾ। ਦੇਖੋ, ਅਸੀਂ ਤਾਂ ਬਸ ਇੰਨਾ ਕੁਝ ਹੀ ਕਹਿਣਾ ਵੀ।
ਕੀ ਨਾਮ ਹੈ ਜੀ ਆਪਣਾ?
ਜਰਨੈਲ ਸਿੰਘ ਹੈ ਵੀਰ ਜੀ।
ਜਰਨੈਲ ਸਿੰਘ ਜੀ, ਜਿੱਦਾਂ ਹੁਣ ਇਲੈਕਸ਼ਨ ਚੱਲ ਰਹੇ ਨੇ, ਉਮੀਦਵਾਰ ਖੜੇ ਨੇ, ਤੁਹਾਨੂੰ ਕਿਹੋ ਜਿਹਾ ਉਮੀਦਵਾਰ ਚਾਹੀਦਾ ਆਪਣੇ ਹਲਕੇ ਦੇ ਵਿੱਚ, ਜਾਂ ਕਿਹੋ ਜਿਹੀ ਪਸੰਦ ਕਰਦੇ ਹੋ, ਜਾਂ ਪੁਰਾਣੀਆਂ ਸਰਕਾਰਾਂ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ। ਦੇਖੋ ਜੀ, ਪੁਰਾਣੀਆਂ ਸਰਕਾਰਾਂ ਤਾਂ ਤੁਹਾਨੂੰ ਪਤਾ ਹੀ ਆ। ਪਹਿਲ ਦੇ ਆਧਾਰ 'ਤੇ ਤਾਂ ਅਸੀਂ ਸਾਰੇ ਹੀ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਹਾਂ ਅਤੇ ਤੁਹਾਡਾ ਮੀਡੀਆ ਦਾ ਧੰਨਵਾਦ ਕਰਦੇ ਹਾਂ ਅਸੀਂ। ਇੰਨੀ ਗਰਮੀ ਦੇ ਵਿੱਚ ਵੀ ਤੁਸੀਂ, ਗਰਮੀ ਹੋਣ ਦੇ ਬਾਵਜੂਦ ਤੁਸੀਂ ਹਰ ਇੱਕ ਗਰੀਬ ਦਾ ਦੁੱਖ ਸੁੱਖ ਸੁਣਦੇ ਹੋ। ਮੀਡੀਆ ਰਾਹੀਂ ਤੁਸੀਂ ਗਰੀਬਾਂ ਦਾ ਦੁੱਖ ਸੁੱਖ ਪਾਰਟੀਆਂ ਦੇ ਅੱਗੇ ਪਹੁੰਚਾਉਂਦੇ ਹੋ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ। ਪਾਰਟੀ ਦੇ ਵਿੱਚ ਦੇਖੋ, ਤੁਹਾਨੂੰ ਆਮ ਪਾਰਟੀ ਦਾ ਹੁਣ ਪਤਾ ਹੀ ਹੈ ਜੀ, ਅਸੀਂ 2022 ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਾ ਕੇ ਵੋਟਾਂ ਪਾਈਆਂ, ਤਨੋਂ ਮਨੋਂ ਟਰੈਕਟਰ ਨਾਲ ਰੈਲੀਆਂ ਕੱਢੀਆਂ, ਭੈਣ ਜੀ ਨਾਲ ਰੈਲੀਆਂ ਕੱਢੀਆਂ। ਅਸੀਂ ਸੋਚ ਇਹਦੀ ਵੀ ਗਰੀਬ ਜਨਤਾ ਲਈ ਸਰਕਾਰ ਜਿਹੜੀ ਆ ਵੀ ਆਮ ਪਾਰਟੀ, ਸਾਨੂੰ ਇਹ ਸੁਪਨਾ ਵੀ ਪਤਾ ਨਹੀਂ ਗਰੀਬ ਜਨਤਾ ਨੂੰ ਕੀ ਦੇ ਦੂ। ਅਗਰ ਸਾਡੇ ਜਿਹੜੇ ਸੁਪਨੇ ਤੇ ਗਰੀਬ ਜਨਤਾ ਦੇ ਕੋਈ ਮਜ਼੍ਹਬੀ ਰਮਦਾਸੀਆ, ਕੋਈ ਨਾਈ ਸਿੰਬਾ, ਜਿਹਨੇ ਗਰੀਬ ਵਰਗ ਤੇ ਭਗਵੰਤ ਮਾਨ ਦੇ ਮੂੰਹ ਦੇ ਉੱਤੋਂ ਕਦੇ ਕੋਈ ਆਵਾਜ਼ ਨਹੀਂ ਨਿਕਲੀ ਗਰੀਬਾਂ ਲਈ। ਸਾਡੇ ਜਿਹੜੇ ਸੁਪਨੇ ਤੇ ਸਾਰੇ ਚੂਰੋ ਚੂਰ ਹੋ ਗਏ। ਹੁਣ ਸਾਨੂੰ ਮੁੜ ਤੋਂ ਉਹੀ ਪਾਰਟੀਆਂ ਚੰਗੀਆਂ ਲੱਗੀਆਂ ਵੀ ਜਿਹੜੇ ਅਕਾਲੀ ਕਾਂਗਰਸੀ ਸੀ, ਉਹ ਸਾਡੇ ਲਈ ਬਹੁਤ ਚੰਗੇ ਸੀ। ਜਿਵੇਂ ਵੱਡੇ ਬਾਦਲ ਸਾਹਿਬ ਨੇ 30 ਕਿਲੋ ਕਣਕ ਇੱਕ ਗਰੀਬ ਦੇ ਬੱਚੇ ਨੂੰ, ਹਰ ਇੱਕ ਬੰਦੇ ਨੂੰ ਲਾਈ ਸੀ। ਉਹਦੇ ਵਿੱਚੋਂ ਕੋਈ ਤੋੜ ਮਰੋੜ ਕੇ, ਘਟਾ ਵਧਾ ਕੇ ਗਰੀਬਾਂ ਦਾ ਦਿਨੋਂ ਦਿਨ ਇਹ ਪਾਰਟੀ ਨੇ ਗਲ ਘੁੱਟਿਆ। ਅਸੀਂ ਮੁੜ ਤੋਂ ਸਾਡੇ ਪਾਰਟੀ ਜਿਹੜੀ ਆਈ ਆ ਆਪਣਾ ਕਾਂਗਰਸ ਪਾਰਟੀ ਜੀ, ਉਹਨਾਂ ਨੇ ਸਾਨੂੰ ਉਮੀਦਵਾਰ ਬਹੁਤ ਵਧੀਆ ਭੇਜਿਆ, ਜਸਪਾਲ ਸਿੰਘ ਖਹਿਰਾ ਕਾਂਗਰਸ ਦੇ ਉਹ ਨੇ ਲੀਡਰ ਨੇ। ਉਹਨਾਂ ਨੂੰ ਅਸੀਂ ਤਨੋਂ ਮਨੋਂ ਵੋਟ ਪਾਵਾਂਗੇ, ਤਨੋਂ ਮਨੋਂ ਲਾ ਕੇ ਉਹਨਾਂ ਦੀ ਮਦਦ ਕਰਾਂਗੇ। ਸਾਨੂੰ ਉਹ ਪਾਰਟੀਆਂ ਵਧੀਆ ਨੇ, ਇਹ ਪਾਰਟੀ ਤੋਂ ਅਸੀਂ ਅੱਕ ਗਏ।
ਨਹੀਂ, ਜਿਵੇਂ ਲੱਗਦਾ ਬਦਲਾਅ ਆਊਗਾ ਵੀ ਆਮ ਲੋਕਾਂ ਦੇ ਘਰਾਂ ਨੂੰ ਟਿਕਟਾਂ ਮਿਲਣਗੀਆਂ ਜਾਂ ਹੋਰ ਵੀ, ਉਹ ਚੀਜ਼ ਲੱਗ ਨਹੀਂ ਰਹੀ ਕਿ ਮਿਲੀ ਹੈ ਕਿ ਨਾ?
ਨਹੀਂ, ਆ ਦੇਖੋ, ਬਦਲਾਅ ਜਿਹੜਾ ਹੋਇਆ ਜੀ, ਬਦਲਾਅ ਇਹਨਾਂ ਦਾ ਆਪਦਾ ਹੋਇਆ ਜੀ। ਜਿਵੇਂ ਬੀਬੀ ਭਰਾਜ ਸੀਗੀ, ਨਰਿੰਦਰ ਕੌਰ ਭਰਾਜ, ਉਹ ਸਕੂਟਰੀ ਦੇ ਇਲੈਕਸ਼ਨ ਦੇ ਵਿੱਚ ਉਹ ਵੋਟਾਂ ਮੰਗਣ ਜਾ ਰਹੇ ਸੀ, ਅੱਜ ਕਰੋੜ ਰੁਪਏ ਦੇ ਗੱਡੇ ਨੇ, ਉਹਨਾਂ ਦਾ ਬਦਲਾਅ ਹੋਇਆ ਜੀ। ਗਰੀਬ ਪਬਲਿਕ ਦਾ ਜਾਂ ਕੋਈ ਵਪਾਰੀ ਦਾ, ਕਿਸੇ ਦਾ ਵੀ ਕੋਈ ਬਦਲਾਅ ਨਹੀਂ ਹੋਇਆ, ਇਹਨਾਂ ਦਾ ਆਪਦਾ ਬਦਲਾਅ ਹੋਇਆ। ਬਦਲਾਅ ਦੇ ਨਾਂ ਤੇ ਇਹਨਾਂ ਨੇ ਲੋਕਾਂ ਨੂੰ ਬਸ ਵੋਟਾਂ ਲੈ ਕੇ ਠੱਗ ਲਿਆ ਇੱਕ ਤਰ੍ਹਾਂ ਜੀ।
ਬਹੁਤ ਮਨ ਅੱਕਿਆ ਜੀ। ਧੂਰੀ ਸ਼ਹਿਰ ਦੇ ਵਿੱਚ ਹਰ ਇੱਕ ਬੰਦੇ ਨੂੰ ਪਤਾ ਹੈ, ਜਿਹੜੇ ਇਹਨਾਂ ਦੇ ਮੂਹਰੇ ਆਗੂ ਨੇ ਧੂਰੀ ਦੇ ਵਿੱਚ, ਵੀ ਮੈਂ ਇੱਕ ਗਰੀਬ ਬੰਦਾ ਮਜ਼ਦੂਰ ਆ, ਮੈਂ ਟਰੈਕਟਰ ਨਾਲ ਰੈਲੀਆਂ ਕੱਢੀਆਂ ਨੇ, ਝੰਡੀਆਂ ਲਾ ਲਾ ਕੇ ਆਜ਼ਾਦ ਹੋ ਕੇ ਪਿੰਡ ਦੇ ਵਿੱਚੋਂ ਵੋਟਾਂ ਪਵਾਈਆਂ, ਹੋਰ ਬੰਦਿਆਂ ਤੋਂ ਵੀ ਪਵਾਈ 200-400 ਵੋਟ ਪਿੰਡ ਦੇ ਵਿੱਚੋਂ ਮੈਂ ਵੀ ਪਾਈ, ਤਨੋਂ ਮਨੋਂ ਪਾਈਆਂ ਨੇ। ਇਹ ਨਹੀਂ ਵੀ ਕੋਈ ਸੂਸਨਬਾਜ਼ੀ ਕੀਤੀ ਵੀ ਕਿਸੇ ਨੇ ਬੋਤਲ ਦੇਤੀ ਆਪਾਂ ਵਿਕ ਗਏ, ਤਨੋਂ ਮਨੋਂ ਪਾਈਆਂ ਨੇ। ਜਦੋਂ ਭਗਵੰਤ ਮਾਨ ਸਾਹਿਬ ਨੇ ਗਰੀਬ ਲਈ ਕੋਈ ਆਵਾਜ਼ ਹੀ ਨਹੀਂ ਉਠਾਈ, ਕੋਈ ਆਟੇ ਦਾਲ 'ਚ ਵਾਧਾ ਨਹੀਂ, ਕੋਈ ਬੀਬੀਆਂ ਨੂੰ 1000 ਰੁਪਈਆ ਕੋਈ ਉਹ ਨਹੀਂ ਆਇਆ ਕਿਸੇ ਵੀ ਚੀਜ਼ ਦੇ ਉੱਤੇ। ਦੇਖੋ, ਯੂਨਿਟ ਜਿਹੜੀ ਕਹਿੰਦੇ ਨੇ 600 ਯੂਨਿਟ, ਉਹ ਹਰ ਇੱਕ ਨੂੰ ਮਾਫ ਹੋਈ ਆ, ਇਕੱਲੇ ਗਰੀਬ ਨੂੰ ਨਹੀਂ ਮਾਫ ਹੋਈ। ਗਰੀਬ ਦੀ ਜਿਹੜੀ ਆਵਾਜ਼ ਆ ਸੁਣੀ ਜਾਵੇ। ਪਹਿਲਾਂ ਵਿਧਾਨ ਸਭਾ ਦੇ ਵਿੱਚ ਬੋਲਦੇ ਸੀ ਵੀ ਗਰੀਬਾਂ ਦੀ ਦਿਹਾੜੀ 500 ਹੋਣੀ ਚਾਹੀਦੀ ਹੈ, ਉਦੋਂ ਕੈਪਟਨ ਸਾਹਿਬ ਦਾ ਰਾਜ ਸੀ। ਮਾਨ ਸਾਹਿਬ ਨੇ ਉਦੋਂ ਕਹਿੰਦੇ ਵੀ 500 ਹੋਣੀ ਚਾਹੀਦੀ, ਹੁਣ ਤੇ 1000 ਕਰਦੇ ਨੇ ਹੁਣ ਖੁਦ ਮੁੱਖ ਮੰਤਰੀ ਨੇ। ਠੀਕ ਹੈ ਜੀ।